ਜੀ ਸਤਿ ਸ੍ਰੀ ਅਕਾਲ ਜੀ, good morning, welcome to my new vlog. ਹਾਂਜੀ, ਹੁਣ ਅਸੀਂ ਚੱਲੇ ਆ ਆਪਣਾ ਸਿਲੰਡਰ ਦੀ ਕਾਪੀ ਲੈਣ। ਕਾਪੀ ਹੋ ਗਈ ਗੁੰਮ ਸਾਡੀ ਤੇ ਹੁਣ ਨਵੀਂ ਕਢਵਾ ਕੇ ਲੈਣੀ ਹੈ ਤੇ ਕੋਈ ਵੈਸੇ ਉੱਥੇ ਮੋਰ ਕੀ ਕਿਹਨੇ ਕੀਤੀ ਹੈ?
ਕਿਹਨੇ ਕੀਤੀ ਹੈ ਗੁੰਮ, ਇਹ ਵੀ ਦੱਸ ਦੇ। ਹਾਂ,
ਮੈਂ ਦੱਸਾਂ, ਇਹਨੇ ਕੀਤੀ ਹੈ, ਇਹਨੇ ਕੀਤੀ ਹੈ ਗੁੰਮ।
ਇਹ ਵੇਖ ਲੈ ਮੇਰੇ ਕੋਲੇ ਫੋਨ ਤੇ ਆਇਆ ਕਰ ਜਦੋਂ ਵੀ ਹੋਏ।
ਤੂੰ ਕੀਤੀ ਹੈ ਗੁੰਮ, ਤੂੰ ਤੂੰ ਐ। ਅਸੀਂ ਆਏ ਸੀ ਪੈਨਸ਼ਨ ਲੈਣ, ਪੈਨਸ਼ਨ ਤਾਂ ਲੈ ਲਈ, ਹੁਣ ਅੱਗੇ ਜਾਂਦੇ ਆ ਸਕੂਲ। ਨਵਦੀਪ ਬਿਮਾਰ ਹੋ ਗਈ, ਹੁਣ ਨਵਦੀਪ ਨੂੰ ਵੀ ਲੈ ਕੇ ਆਉਣਾ ਪਊਗਾ।
ਹਾਂਜੀ, ਲੰਮਾ ਜਾਮ ਲੱਗ ਰਿਹਾ, ਬਹੁਤ ਹੀ ਜ਼ਿਆਦਾ ਫਸ ਗਏ ਆ। ਨਵਦੀਪ ਨੂੰ ਲੈਣ ਜਾਣਾ, ਉਧਰੋਂ ਫੋਨ ਆਈ ਜਾਂਦੇ ਨੇ। ਸਾਨੂੰ ਪੰਦਰਾਂ ਮਿੰਟ ਦਸ ਮਿੰਟ ਤਾਂ ਹੋ ਗਏ ਖਲੋਤੇ ਜਾਮ ਵਿੱਚ।
ਹੋਰ
ਅਗਰ
ਮੀਂਹ ਪਿਆ ਨਾ, ਮੀਂਹ ਦੇ ਨਾਲ ਹੋ ਗਿਆ ਸਿਸਟਮ ਜ਼ਿਆਦਾ। ਚੱਲ
ਦੂਰ ਤੱਕ ਨਿਗਾਹ ਮਾਰੋ। ਚਲੋ ਜੀ, ਆ ਮਿੱਟੀ ਪਾਈ ਜਾਂਦਾ, ਇੱਧਰ ਰੋਡ ਬਣੀ ਜਾਂਦਾ, ਇੱਧਰ ਮੋਟਰਸਾਈਕਲ ਲੰਘੀ ਜਾਂਦੇ ਨੇ।
ਰੋਡ ਬਣੀ ਦਾ, ਇਹਨੂੰ ਕੀ ਕਹਿੰਦੇ ਨੇ? ਭੂੰਡ।
ਭੂੰਡ ਕਹਿੰਦੇ ਨੇ, ਪਤਾ ਨਹੀਂ ਭੂੰਡ ਹੈ ਕਿ ਕੀ ਹੈ। ਇੱਧਰ ਗੱਡੀਆਂ ਲੱਗ ਰਹੀਆਂ ਨੇ। ਸਾਨੂੰ ਤਾਂ ਇਹੋ ਡਰ ਹੋ ਰਿਹਾ ਕਿ ਸਾਡੀ ਸਕੂਟੀ ਨਾ ਫਸ ਜਾਵੇ, ਕਿਉਂਕਿ ਬਹੁਤ ਹੀ ਜ਼ਿਆਦਾ ਹੋ ਰਿਹਾ ਕੰਮ ਖਰਾਬ। ਇੱਧਰ ਮੀਂਹ ਆਇਆ, ਰਸਤਾ ਮਿੱਟੀ ਮਿੱਟੀ, ਪਾਣੀ, ਇੱਧਰ ਗੱਡੀਆਂ, ਟਰੱਕ, ਬਹੁਤ ਹੀ ਜ਼ਿਆਦਾ ਭੀੜ ਹੈ। ਪਾਣੀ ਬਹੁਤ ਜ਼ਿਆਦਾ ਹੈਗਾ, ਬਹੁਤ ਹੀ ਜ਼ਿਆਦਾ। ਪਤਾ ਨਹੀਂ ਕੀ ਬਣੂਗਾ। ਇੱਥੇ ਸਕੂਟੀ ਕਿਵੇਂ ਟੱਪੂਗੀ, ਇੱਥੇ ਪਤਾ ਨਹੀਂ ਕਿਵੇਂ ਸਕੂਟੀ ਟੱਪੂਗੀ।
ਹਾਂ,
ਇਹ ਦੇਖੀ ਕਿੰਨਾ ਜ਼ਿਆਦਾ ਪਾਣੀ ਹੈ।
ਆ ਲੈ, ਬੁਰੀ ਬੁਰੀ ਹਾਲਾਤ ਹੋ ਰਹੀ ਹੈ ਜਮਾਂ, ਪਾਣੀ ਬਹੁਤ ਹੈ, ਜਾਣਾ ਵੀ ਜ਼ਰੂਰੀ ਹੈ।
ਪਿੱਛੋਂ ਇੱਕ ਗੱਡੀ ਵਾਲਾ ਬਹੁਤ ਜ਼ਿਆਦਾ ਹੋਰਨ ਮਾਰੀ ਜਾਂਦਾ, ਕੀ ਕਹੀਏ ਉਹਨੂੰ ਕਿ ਵੀ ਲੈ ਚੱਲ ਉੱਤੇ ਹੀ।
ਬਈ ਉਰੇ ਫਸ ਗਏ ਜਾਮ ਚ, ਅੱਗੇ ਬਹੁਤ ਜ਼ਿਆਦੇ ਚਿੱਕੜ ਤੇ ਪਾਣੀ, ਖੱਡੇ ਤੇ ਗੱਡੀਆਂ ਦਾ ਜਾਮ ਬਹੁਤ ਜ਼ਿਆਦਾ, ਅੱਗੇ ਜਾ ਹੀ ਨਹੀਂ ਸਕਦੇ, ਬਹੁਤ ਜ਼ਿਆਦਾ ਔਖਾ ਹੋ ਰਿਹਾ ਸਿਸਟਮ, ਕੀ ਕਰੀਏ। ਸਵੇਰ ਦੇ ਅੱਜ ਘਰੋਂ ਨਿਕਲੇ ਹੋਏ ਆ, ਠੀਕ ਹੈ ਜੀ, ਨਾ ਤਾਂ ਗੁੜੀਆ ਕੋਲ ਸਕੂਲ ਪਹੁੰਚਿਆ ਗਿਆ ਤੇ ਪੈਨਸ਼ਨ ਲੈ ਆਏ ਸੀ, ਕਾਪੀ ਸਿਲੰਡਰ ਵਾਲੀ ਕਢਵਾਈ, ਉਹਦਾ ਹੁਣ ਫਾਰਮ ਭਰਾਉਣ ਵਾਸਤੇ ਹੁਣ ਇੱਥੇ ਆ ਰਹੇ ਹਾਂ ਦੁਕਾਨ ਤੇ ਬਾਈ ਕੋਲ, ਠੀਕ ਹੈ ਜੀ। ਤੇ ਹਾਂ, ਤੇਰਾ ਕੀ ਵਿਚਾਰ ਹੈ ਹੁਣ?
ਕੁਛ ਨਹੀਂ, ਕੁਛ ਨਹੀਂ, ਭੁੱਖ ਲੱਗੀ ਹੈ,
ਹੈਂ, ਭੁੱਖ ਲੱਗੀ ਹੈ, ਖਵਾਉਣਾ ਮਾਲ ਪੂੜੇ ਤੈਨੂੰ, ਖਲੋ ਜਾ ਤੂੰ
ਖਲੋਤੀ ਆ ਮੈਂ। ਹੋਰ
ਬਸ ਫਿਰ ਖਲੋਤੀ ਰਹਿ, ਖੜੀ ਰਹਿ ਇੱਥੇ ਹੀ। ਆਏ ਸੀ ਤਾਂ ਉਧਰੋਂ ਸਾਡੀ ਸਕੂਟੀ ਰਸਤੇ 'ਚ ਫਸ ਗਈ ਸੀ, ਵਾਪਸ ਆ ਗਏ। ਹੁਣ ਇੱਕ ਰਸਤਾ ਹੋਰ ਪਤਾ ਲੱਗਿਆ ਆ, ਨਹਿਰ ਦੀ ਪਟੜੀ ਪਟੜੀ ਤੇ ਜਾਈ ਜਾਂਦੇ ਆ। ਇਹ ਅੱਗੇ ਭਰਪੂਰ ਹੋ ਕੇ ਤੇ ਅਜੀਤਸਰ ਗੁਰਦੁਆਰੇ ਅਕਾਲ ਅਕੈਡਮੀ ਸਕੂਲ 'ਚ ਚਲੇ ਜਾਏਗਾ। ਚਲੋ ਚੱਲਦੇ ਆ ਜੀ ਹੁਣ। ਹੈਂ, ਰਸਤਾ ਸਾਰਾ ਹੀ ਹੋ ਰਿਹਾ।
ਹਾਂਜੀ, ਸਾਨੂੰ ਅੱਧਾ ਘੰਟਾ ਹੋ ਚੁੱਕਿਆ ਹੈ ਇੱਧਰ ਉੱਧਰ ਘੁੰਮਦਿਆਂ ਨੂੰ। ਹੁਣ ਅਸੀਂ ਭਰਪੂਰ ਪਿੰਡ ਆਉਣ ਵਾਲਾ ਹੈ।
ਹਾਂ,
ਉਧਰ ਦੱਸਿਆ ਆ ਦੇਖੋ, ਇੱਧਰ ਕਿੱਡਾ ਸੋਹਣਾ ਵਿਊ ਹੈ, ਹਰਾ ਹਰਾ ਭਰਾ।
ਚੱਲ ਕੋਈ ਨੀ, ਤੂੰ ਵਿਊ ਵੇਖੋ ਕਿੰਨਾ ਸੋਹਣਾ।
ਕੀ ਬਾਤਾਂ ਨੇ। ਬਾਰਿਸ਼ ਵੀ ਮੈਨੂੰ ਲੱਗਦਾ ਆਵੇਗੀ।
ਸਕੂਟੀ ਦੇ ਅਗਲੇ ਟਾਇਰ 'ਚ ਨਾ ਹਵਾ ਜ਼ਿਆਦੇ ਹੈ ਤੇ ਸਾਨੂੰ ਹਵਾ ਕੱਢਣੀ ਪਊਗੀ। ਤੇ ਰੋਡ ਵੀ ਇਸ ਤਰ੍ਹਾਂ ਦਾ ਹੀ ਹੈ ਤੇ ਬੁੜਕਦੀ ਜ਼ਿਆਦੇ ਆ ਬਹੁਤ। ਇੱਧਰ ਦੇਖਦੇ ਉਹ ਕਿੱਥੇ ਆ ਨਲਕੀ ਜੀ? ਇੱਧਰ ਦੇਖ ਜਾਂ ਉੱਧਰ ਦੇਖ,
ਮੈਂ ਤਾਂ ਦਿਖਦੀ ਨਹੀਂ।
ਇੱਧਰਲੇ ਪਾਸੇ ਦੇਖ। ਲਓ ਜੀ,
ਕਿੰਨੀ ਕੱਢਣੀ ਹੈ?
ਚੱਲ ਬਸ ਕਰ, ਬਸ ਕਰ, ਬਹੁਤ ਹੈ।
ਸ਼ੂ ਸ਼ੂ।
ਅਬ ਦਬਣ ਲੱਗ ਗਿਆ ਟਾਇਰ? ਟਾਇਰ ਦਬਣ ਲੱਗ ਗਿਆ? ਚੱਲ ਠੀਕ।
ਲਓ ਜੀ, ਅਸੀਂ ਤਾਂ ਇੱਥੇ ਖੜੇ ਹੋ ਗਏ, ਬਾਰਿਸ਼ ਬਹੁਤ ਜ਼ਿਆਦਾ ਆਉਣ ਲੱਗ ਗਈ। ਆ ਕਿਸੇ ਦਾ ਘਰ ਹੈਗਾ, ਉਹਨਾਂ ਦੇ ਜਾਊਂਗੇ।
ਹਾਂ, ਕੋਈ ਗੱਲ ਨਹੀਂ ਬੇਟਾ, ਕੋਈ ਨਹੀਂ।
ਬਹੁਤ ਜ਼ਿਆਦਾ ਬਾਰਿਸ਼ ਆਉਣ ਲੱਗ ਗਈ ਸੀ।
ਹਟ ਗਈ ਮਤਲਬ ਹਨਾ,
ਹਾਂ, ਬੰਦ ਤਾਂ ਹੋਈ ਹੈ ਥੋੜੀ ਜੀ।
ਰੁਕ ਗਈ।
ਹਾਂ,
ਸਕੂਟਰੀ ਤੋਂ ਉਤਰਿਆ ਸੀ, ਬਾਰਿਸ਼ ਜ਼ਿਆਦਾ ਆ ਗਈ ਸੀ, ਹੁਣ ਥੋੜੀ ਰੁਕ ਗਈ, ਹੁਣ ਚੱਲਦੇ ਆ ਅੱਗੇ। ਇਹ ਤਾਂ ਸਫ਼ਰ ਹੀ ਬੜਾ ਲੰਮਾ ਪੈ ਗਿਆ ਯਾਰ।
ਉਧਰ ਬਹੁਤ ਜ਼ਿਆਦਾ ਆਈ ਜਾਂਦੀ ਹੈ ਬਾਰਿਸ਼, ਬਹੁਤ ਜ਼ਿਆਦਾ। ਹੁਣ ਇੱਧਰ ਤਾਂ ਰੁਕ ਗਈ, ਅਸੀਂ ਜਾਂਦੇ ਹਾਂ ਹੁਣ। ਹਾਂਜੀ, ਲਓ ਜੀ, ਅਸੀਂ ਕ- ਅਕਾਲ ਅਕੈਡਮੀ ਚ ਆ ਗਏ। ਘੰਟਾ ਡੇਢ ਧੱਕੇ ਖਾ ਖੂ ਕੇ, ਸਾਰਾ ਸਫ਼ਰ ਕਰਕੇ, ਹੁਣ ਬਾਰਿਸ਼ ਵੀ ਆ ਗਈ ਵਿੱਚ।
ਅਜੇ ਸਕੂਲ ਅੱਗੇ ਹੈ, ਅਸੀਂ ਚੱਲੇ ਆ ਅਜੇ ਸਕੂਲ ਥੋੜਾ ਅੱਗੇ ਆ, ਉਹ ਸਕੂਲ ਦੀ ਬਿਲਡਿੰਗ ਆ ਗਈ।
ਸਕੂਲ ਹੁਣ ਫਾਈਨਲੀ ਉਹ ਥੋੜਾ ਥੋੜਾ ਦਿਖਦਾ ਹੋਵੇਗਾ ਤੁਹਾਨੂੰ ਗੁਰਦੁਆਰਾ। ਆ ਹੀ ਗਏ।
ਲਓ, ਨਵਦੀਪ ਆ ਗਈ ਤੇ ਆਪਾਂ ਉਹਨਾਂ ਨੂੰ ਲੈ ਕੇ ਚੱਲਦੇ ਆ ਘਰੇ। ਨਵਦੀਪ, ਕੀ ਹੈ ਪੁੱਤੀ?
ਕਦੀ ਤਾਂ ਪੂਰਾ ਦਿਨ ਲਾਇਆ ਕਰੋ।
ਹੋਰ ਕੀ
ਅੱਜ ਤਾਂ ਅਸੀਂ ਵੀ ਸਾਰਾ ਦਿਨ ਲੱਗੇ ਆ ਇਹਨਾਂ ਦੇ ਨਾਲ ਹੀ।
ਹੋਰ ਕੀ। ਉਹ ਪਹਿਲਾਂ ਆਏ, ਪਹਿਲਾਂ ਸਕੂਟੀ ਫਸ ਗਈ ਰਸਤੇ 'ਚ, ਹੁਣ ਉੱਥੇ ਉੱਤੋਂ ਦੀ ਘੁੰਮ ਕੇ ਆਏ ਆ।
ਪੇਪਰ ਹੀ ਸੀ ਅੱਜ ਸਾਰਾ ਦਿਨ ਕੀ, ਕੱਲ ਵੀ ਪਰਸੋਂ ਵੀ ਹੈਗਾ।
ਪੇਪਰ ਸੀ ਅੱਜ ਸਾਰਾ ਦਿਨ? ਅੱਛਾ ਅੱਛਾ ਚਲੋ। ਲਓ ਜੀ, ਆ ਬਾਈ ਜੀ ਸਿਕਿਉਰਿਟੀ ਗਾਰਡ ਨੇ ਇੱਥੇ, ਆਪਣੀ ਵੀਡੀਓ ਦੇਖਦੇ ਹੁੰਦੇ ਨੇ, ਬਾਈ ਫੈਨ ਨੇ। ਹੋਰ ਠੀਕ ਹੋ ਵੀਰ ਜੀ? ਠੀਕ ਹੈ ਜੀ। ਨਵਦੀਪ ਨੂੰ ਲੈ ਕੇ ਚੱਲੇ ਆ ਤੇ ਬੱਦਲ ਦੇਖੋ, ਬੱਦਲ ਕਹਿੰਦਾ ਵੀ ਮੈਂ ਤੁਹਾਡੇ ਅੱਗੇ ਅੱਗੇ ਆ, ਤੁਸੀਂ ਆ ਜਾਓ ਮਗਰ ਮਗਰ। ਮੈਂ ਇਹਨੂੰ ਕਹਿੰਦਾ ਭਰਾਵਾ ਤੁਰਿਆ ਚੱਲੀ, ਕਿਤੇ ਰੋਕ ਨਾ ਜਾਵੀਂ।
ਬੋਲਦਾ ਪਿਆ, ਬੋਲਦਾ ਪਿਆ।
ਫਿਰ ਬੋਲਦਾ ਹੈ, ਬੋਲ ਕੇ ਦੱਸਦਾ ਹੈ। ਅਸੀਂ ਆ ਖੇਤਾਂ 'ਚ ਖੜੇ ਆ ਜੀ ਤੇ ਬਗਲੇ ਦੇਖਦੇ ਨੇ, ਬਗਲੇ ਆ ਦੇਖੋ ਜੀ, ਆ ਆ ਗਏ ਜੀ।
ਉਹ ਵਾਈਟ ਵਾਈਟ। ਅੱਜ ਤਾਂ ਸਾਰਾ ਦਿਨ ਹੀ ਹੋ ਗਿਆ ਭੁੱਖ ਨਾਲ ਮੇਰੇ ਨਾ ਹੁਣ ਬਸ।
ਆ ਬਗਲੇ ਨੇ, ਕਿੰਨੇ ਨੇ ਨਵਦੀਪ ਗਿਣ ਕੇ ਦੇਖ।
ਹੋਰ ਹੁਣ ਗਿਣਨ ਲੱਗ ਜਾਓ ਇੱਥੇ।
ਲੈ ਗਿਣ ਲਓ ਫਿਰ ਕੀ ਹੁੰਦਾ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ,
ਚਾਰ ਤਾਂ ਬੈਠੇ, ਚਾਰ ਤੇ ਚਾਰ ਅੱਠ, ਅੱਠ ਤੇ ਚਾਰ ਬਾਰਾਂ, ਬਾਰਾਂ ਤੇ ਚਾਰ।
ਇੱਕੀ, ਇੱਕੀ ਨੇ, ਇੱਕੀ ਨੇ, ਇੱਕੀ ਨੇ।
ਚਿੜੀ ਬਗਲੇ ਗਿਣ ਰਹੀ ਹੈ, ਚਿੜੀ ਬੈਠਿਆ।
ਕੀ?
ਚਲੋ ਜੀ, ਇਹਨਾਂ ਨੂੰ ਦੂਰ ਦੂਰ ਭੇਜੀਏ, ਦੂਰ ਭੇਜੀਏ।
ਚਲੋ ਕਮੈਂਟ ਕਰਕੇ ਦੱਸੋ ਜੇ ਕਿਤਨੇ ਪਕੜੇ ਸੀ।
ਉੱਨੀ, ਵੀਹ, ਇੱਕੀ, ਬਾਈ, ਤੇਈ, ਤੇਈ ਨੇ,
ਚਲੋ ਜੀ,
ਤੁਸੀਂ ਕਮੈਂਟ ਕਰਕੇ।
ਤੇਈ।
ਫਾਈਨਲੀ ਅਸੀਂ ਘਰੇ ਪਹੁੰਚ ਗਏ ਹਾਂ। ਅੱਜ ਮੈਂ ਸਵੇਰ ਦਾ ਸਕੂਟੀ ਤੇ ਬੈਠਾ, ਸਵੇਰ ਦਾ। ਪਹਿਲਾਂ ਕਾਪੀ ਕਢਾਈ, ਫਿਰ ਪੈਨਸ਼ਨ ਲਿਆਂਦੀ, ਕਾਪੀ ਦੇ ਫਾਰਮ ਭਰੇ ਵੀ ਉਹ ਸਬਸਿਡੀ ਵਾਸਤੇ, ਵੀ ਬੀ ਪੀ ਐਲ ਕਾਰਡ ਹੈ ਜਿਹਨਾਂ ਦੇ ਫਾਰਮ ਭਰਿੰਦੇ ਨੇ। ਤੇ ਸਬਸਿਡੀ, ਸਬਸਿਡੀ ਨਹੀਂ, ਸਬਸਿਡੀ ਹੁੰਦੀ ਹੈ। ਤੇ ਤਿੰਨ ਵੱਜ ਗਏ ਨੇ, ਤਿੰਨ ਵੱਜਣ ਵਾਲੀ ਹੋ ਗਏ। ਕਿੰਨਾ ਟਾਈਮ ਹੋ ਗਿਆ? ਦਸ ਮਿੰਟ ਰਹਿ ਗਏ ਤਿੰਨ ਵੱਜਣ 'ਚ। ਸਵੇਰ ਦੀ ਬੱਸ ਹੋ ਗਈ ਬੈਠੇ ਬੈਠੇ। ਚਲੋ ਹੁਣ ਕਰਦੇ ਹਾਂ ਆਰਾਮ। ਉਧਰੋਂ ਨਵਦੀਪ ਵੀ ਆਰਾਮ ਹੀ ਕਰਦੀ ਪਈ ਹੈ, ਸੁੱਤੀ ਪਈ ਹੈ।
ਹਾਂਜੀ, ਆਪਾਂ ਰਾਜਮਾ ਦੀ ਸਬਜ਼ੀ ਲਿਆਂਦੀ ਅੱਜ ਤੇ ਕੁਝ ਪੈਸੇ। ਇਹ ਇਹਨੂੰ ਕੀ ਕਹਿੰਦੇ ਨੇ? ਕਰੇਲੇ। ਹਾਂ, ਕਰੇਲੇ। ਕਰੇਲੇ ਰੋਟੀਆਂ ਲਈਆਂ ਨੇ ਬਣਾ। ਤਿੰਨ ਵੱਜ ਗਏ ਨੇ, ਰੋਟੀ ਦੀ ਬਹੁਤ ਭੁੱਖ ਲੱਗੀ ਸੀ।
ਹਾਂਜੀ, ਹੁਣ ਮੰਮੀ ਜੀ ਇੱਥੇ ਰੋਟੀਆਂ ਪਕਾਉਂਦੇ ਪਏ ਨੇ। ਅੱਜ ਬਣੀ ਹੈ ਕਿੰਨੀ, ਇਹ ਕੀ ਚੀਜ਼ ਹੈ?
ਆਲੂ ਬੈਂਗਣ।
ਹਾਂ, ਸੌਰੀ, ਮੈਂ ਭੁੱਲ ਗਈ ਸੀ, ਮੰਮੀ ਨੇ ਪਹਿਲੇ ਵੀ ਦੱਸਿਆ ਸੀਗਾ, ਆਲੂ ਬੈਂਗਣ ਦੀ ਬਣੀ ਹੈ ਸਬਜ਼ੀ। ਵੈਸੇ ਮੈਂ ਤਾਂ ਖਾਂਦੀ ਨਹੀਂ, ਮੈਨੂੰ ਭੁੱਖ ਨਹੀਂ ਹੈਗੀ।
ਕਿਉਂ? ਰੋਟੀ ਖਾਣੀ ਪੈਣੀ ਹੈ, ਦੋ ਰੋਟੀਆਂ ਖਾਣੀਆਂ ਨੇ।
ਨਹੀਂ ਖਾਂਦੀ। ਬਾਏ, ਟਾਟਾ, ਸੀ you. ਹਾਂਜੀ, ਹੁਣੇ ਮੰਮੀ ਹੋਰੀ ਬਾਹਰ ਥੋੜਾ ਘੁੰਮਣ ਗਏ ਸੀ ਕਿਉਂਕਿ ਠੰਡੀ ਹਵਾ ਚਲਦੀ ਪਈ ਸੀ। ਤੇ ਹੁਣ ਦੇਖੋ ਇੰਨੀ ਬਾਰਿਸ਼ ਆ ਗਈ ਇੱਥੇ, ਬਹੁਤ ज़्यादा बारिश। आप इस बारे में क्या कहना चाहेंगे कलुआ? ਕੀ ਬਿਜਲੀ ਚਮਕੀ, ਬਿਜਲੀ ਚਮਕੀ ਅਰਮਨ ਵੀਰੇ।
ਹਾਂਜੀ, ਆਪਣਾ ਖਾਣਾ ਪੀਣਾ ਹੋ ਗਿਆ ਜੀ ਤੇ ਆਪਾਂ ਇਸ ਵਲੋਗ ਨੂੰ ਹੁਣ ਕਰਦੇ ਹਾਂ ਐਂਡ। ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਪੋਰਟ ਕਰੋ ਬਾਈ ਜੀ। ਵਲੋਗ ਥੋੜੇ ਜਿਹੇ ਨਾ ਘੱਟ ਚੱਲਣ ਲੱਗ ਗਏ ਨੇ ਹੁਣ। ਚਲੋ ਠੀਕ ਹੈ, ਕੋਈ ਗੱਲ ਨਹੀਂ, ਕਰੋ ਕਿਰਪਾ, ਤੁਹਾਡੀ ਕਿਰਪਾ ਹੀ ਚਾਹੀਦੀ ਹੈ। ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ। ਬਾਏ।